ਸਰਦੀ ਦਾ ਮੌਸਮ ਹੈ, ਬੱਚੇ ਹੋਣ ਚਾਹੇ ਵੱਡੇ, ਥੋੜ੍ਹੇ ਜਿਹੇ ਨਾਲ ਹੀ ਜ਼ੁਕਾਮ ਹੋ ਜਾਂਦਾ ਤੇ ਕਈ ਵਾਰੀ ਕੀ ਹੁੰਦਾ, ਆਪਣੀ ਛਾਤੀ ਤੇ ਬਹੁਤ ਸਾਰੀ ਬਲਗਮ ਜੰਮ ਜਾਂਦੀ ਹੈ, ਜਿਹਦੇ ਨਾਲ ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ। ਤੇ ਇੱਕ ਛੋਟਾ ਜਿਹਾ ਆਪਾਂ ਮਿੱਠਾ ਕਰਾਂਗੇ ਤਿਆਰ ਘਰ ਦੀਆਂ ਚੀਜ਼ਾਂ ਨਾਲ, ਤੇ ਜਿਹੜਾ ਇੱਕ ਰਾਤ ਵਿੱਚ ਹੀ ਤੁਹਾਨੂੰ ਜ਼ੁਕਾਮ ਤੋਂ, ਬਲਗਮ ਤੋਂ ਬਹੁਤ ਸਾਰੀ ਰਾਹਤ ਦੇਊਗਾ। ਹੁੰਦੀ ਚੀਜ਼ ਹਰੇਕ ਦੇ ਘਰੇ ਹੈ, ਪਰ ਉਹਨੂੰ ਕਿਸ ਤਰ੍ਹਾਂ ਲੈਣਾ ਤੇ ਉਹਦੇ ਕੀ ਕੀ ਫਾਇਦੇ ਹੈ, ਇਹ ਹਰੇਕ ਨੂੰ ਨਹੀਂ ਪਤਾ ਹੁੰਦਾ। ਸਿੰਪਲ ਜਿਹੀ ਚੀਜ਼ ਹੈ। ਸਭ ਤੋਂ ਪਹਿਲਾਂ ਲਿਆ ਜੀ ਆਪਾਂ ਗੁੜ। ਗੁੜ ਦੀ ਆਪਾਂ ਛੋਟੀ ਜਿਹੀ ਭੇਲੀ ਜਿਹੀ ਲਈ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਗੁੜ ਆਉਂਦੇ ਹੈਗੇ। ਉਸ ਤੋਂ ਬਾਅਦ ਲਿਆ ਜੀ ਆਪਾਂ ਡੇਢ ਦੋ ਚਮਚ ਖਸਖਸ ਦੇ, ਜਿੰਨੀ ਕੀ ਜ਼ਰੂਰਤ ਹੈ ਆਪਾਂ ਓਨੀ ਵਰਤ ਲਾਂਗੇ। ਬਿਲਕੁਲ ਛੋਟੀਆਂ ਜਿਹੀਆਂ ਚੀਜ਼ਾਂ। ਤੇ ਬੱਚੀ ਮੇਰੀ ਵੀ ਬਹੁਤ ਜ਼ਿਆਦਾ ਬਿਮਾਰ ਸੀ, ਉਹਨੂੰ ਜ਼ੁਕਾਮ ਕਾਫੀ ਹੋਇਆ ਪਿਆ ਤੇ ਗਲਾ ਖਰਾਬ ਸੀ, ਤੇ ਸੋਚਿਆ ਉਹਨੂੰ ਰਾਤ ਨੂੰ ਬਣਾ ਕੇ ਦਿੰਦੇ ਹਾਂ, ਤਾਂ ਤੁਹਾਨੂੰ ਵੀ ਦੱਸੀਏ, ਸ਼ਾਇਦ ਬਹੁਤਿਆਂ ਨੂੰ ਇਹਦੇ ਨਾਲ ਫਾਇਦਾ ਹੋ ਜਾਵੇ। ਤੇ ਬਾਕੀ ਜਿਹੜੀ ਇਹ ਚੀਜ਼ ਹੈ ਉਹ ਆਪਾਂ ਲੰਬੀ ਦੇਰ ਤੋਂ ਇਸਤੇਮਾਲ ਕਰ ਰਹੇ ਹਾਂ, ਇਸੇ ਲਈ ਆਪਾਂ ਇਹਨੂੰ ਘਰ ਦੇ ਵਿੱਚ ਬਣਾਉਂਦੇ ਹੀ ਰਹਿੰਦੇ ਹੈਗੇ। ਤੇ ਸਭ ਤੋਂ ਪਹਿਲਾਂ ਲਵਾਂਗੇ ਇਹਦੇ ਲਈ ਆਪਾਂ ਬਿਲਕੁਲ ਥੋੜ੍ਹਾ ਜਿਹਾ ਦੇਸੀ ਘਿਓ। ਦੇਖੋ, ਬਿਲਕੁਲ ਥੋੜ੍ਹਾ ਜਿਹਾ ਲਿਆ ਆਪਾਂ, ਚਮਚ ਦਾ ਵੀ ਚੌਥਾ ਪੰਜਵਾਂ ਹਿੱਸਾ ਹੈਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਕੋਈ ਵੀ ਪੈਨ ਲੈ ਲਿਓ ਤੁਸੀਂ ਤੇ ਉਹਨੂੰ ਹਲਕਾ ਜਿਹਾ ਗਰਮ ਕਰਿਓ। ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਿਓ ਤੇ ਉਹਦੇ ਉੱਪਰ ਆਪਾਂ ਸਾਰਾ ਗੁੜ ਪਾ ਲਾਂਗੇ। ਜਿਹੜਾ ਗੁੜ ਹੈ ਇੱਥੇ ਥੋੜ੍ਹਾ ਜਿਹਾ ਮੇਰੇ ਤੋਂ ਹਜੇ ਵੀ ਮੋਟਾ ਕੁੱਟਿਆ ਗਿਆ, ਤੁਸੀਂ ਇਹਨੂੰ ਹੋਰ ਜ਼ਿਆਦਾ ਚੰਗੀ ਤਰ੍ਹਾਂ ਕੁੱਟ ਲੈਣਾ ਹੈਗਾ, ਕਿਉਂਕਿ ਓਨੀ ਛੇਤੀ ਮੈਲਟ ਹੋ ਜਾਊਗਾ। ਤੇ ਗੈਸ ਹੈ ਜਿਹੜਾ ਉਹ ਤੁਸੀਂ ਧਿਆਨ ਰੱਖਣਾ, ਇੱਥੇ ਤੁਹਾਡਾ ਗੁੜ ਜਲਣਾ ਨਹੀਂ ਚਾਹੀਦਾ, ਸਿਰਫ ਮੈਲਟ ਹੋਣਾ ਚਾਹੀਦਾ, ਕਿਉਂਕਿ ਨਹੀਂ ਤਾਂ ਇਹਦਾ ਟੇਸਟ ਹੈ ਜਿਹੜਾ ਬਿਲਕੁਲ ਬਦਲ ਜੂ ਤੇ ਖਰਾਬ ਹੋ ਜੂਗਾ। ਤੇ ਜੇ ਤੁਹਾਨੂੰ ਲੱਗੇ ਪੈਨ ਜ਼ਿਆਦਾ ਗਰਮ ਹੋ ਗਿਆ ਤਾਂ ਤੁਸੀਂ ਉਸੇ ਟਾਈਮ ਤੇ ਗੈਸ ਬੰਦ ਕਰ ਦਿਓ ਤੇ ਇਹਨੂੰ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਹੀ ਹੌਲੀ ਹੌਲੀ ਕਰਕੇ ਮੈਲਟ ਕਰ ਲਿਓ। ਜ਼ਰੂਰਤ ਪਵੇ ਗੈਸ ਦੁਬਾਰਾ ਚਲਾਇਓ, ਤੁਹਾਡਾ ਇਹ ਜਿਹੜੀ ਚੀਜ਼ ਹੈ ਇਸੇ ਤਰ੍ਹਾਂ ਹੀ ਬਣੂਗੀ, ਕਿਉਂਕਿ ਇਹਨੇ ਜੇ ਥੋੜ੍ਹੀ ਜਿਹੀ ਦੇਰ ਵੀ ਤੁਸੀਂ ਰੱਖਤੀ ਤਾਂ ਮੈਂ ਤੁਹਾਨੂੰ ਪਿੱਛੋਂ ਦਿਖਾਉਂਗੀ, ਉਹ ਪੈਨ ਨਾਲ ਚਿਪ ਜਾਣਾ ਹੈਗਾ। ਗੈਸ ਦੀ ਫਲੇਮ ਹਲਕੀ ਹਲਕੀ ਰੱਖਿਓ। ਚੰਗੀ ਤਰ੍ਹਾਂ ਦੇਖੋ ਗੁੜ ਮੈਲਟ ਹੋ ਗਿਆ, ਕਿੰਨਾ ਸੋਹਣਾ ਉਹਦਾ ਕਲਰ ਪਿਆ। ਤੇ ਫਿਰ ਆਪਾਂ ਇਹਦੇ ਵਿੱਚ ਡੇਢ ਚਮਚ ਦੇ ਲਗਭਗ ਪਾਈ ਹੈ ਖਸਖਸ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ। ਬਸ ਜੀ ਇੰਨੀ ਕੁ ਗੱਲ ਸੀ, ਗੈਸ ਨੂੰ ਆਪਾਂ ਬੰਦ ਕਰਤਾ ਤੇ ਇਹ ਤਿਆਰ ਹੋ ਗਿਆ। ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਕਿਸੇ ਵੀ ਕੌਲੀ ਵਗੈਰਾ ਵਿੱਚ ਕੱਢ ਲੈਣਾ। ਤੇ ਲੈਣਾ ਕਿਵੇਂ ਆ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਵੀਡੀਓ ਦੇ ਨਾਲ ਜੁੜੇ ਰਹੋ। ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਹ ਹੋ ਗਿਆ ਜੀ ਹੁਣ ਆਪਣਾ ਕਾੜਾ ਜਿਹਾ ਜਿਹੜਾ ਗੁੜ ਦਾ ਉਹ ਤਿਆਰ। ਫਿਰ ਆਪਾਂ ਲਵਾਂਗੇ ਜੀ ਇਹਦੇ ਲਈ ਦੁੱਧ। ਦੁੱਧ ਵਿੱਚ ਸਿੰਪਲ ਸੌਂਫ ਪਾਈ ਹੈ ਤੇ ਇੱਕ ਲੌਂਗ ਇਲਾਇਚੀ, ਚੰਗੀ ਤਰ੍ਹਾਂ ਉਹਨੂੰ ਆਪਾਂ ਉਬਾਲ ਲਾਂਗੇ। ਜਿਹੜੇ ਵੀ ਜਿਸ ਤਰ੍ਹਾਂ ਦਾ ਮਿੱਠਾ ਲੈਂਦੇ ਹੈ ਉਹ ਉਸੇ ਤਰ੍ਹਾਂ ਦਾ ਦੁੱਧ ਵਿੱਚ ਪਾ ਲਿਓ, ਕਿਉਂਕਿ ਬਹੁਤੇ ਜਣੇ ਖੰਡ ਖਾਂਦੇ ਹੈਗੇ ਤੇ ਬਹੁਤੇ ਸ਼ੱਕਰ ਵਗੈਰਾ ਖਾਂਦੇ ਹੈ, ਉਹ ਤੁਸੀਂ ਆਪਣੀ ਮਰਜ਼ੀ ਦੀ ਲੈ ਲਿਓ। ਦੇਖੋ, ਐਨੇ ਟਾਈਮ 'ਚ ਹੀ ਇਹ ਬਿਲਕੁਲ ਜੰਮ ਗਿਆ, ਕਿਉਂਕਿ ਠੰਡ ਕਰਕੇ ਘਿਓ ਹੈ ਜਿਹੜਾ ਛੇਤੀ ਜੰਮ ਜਾਂਦਾ। ਫਿਰ ਤੁਸੀਂ ਇਹਨੂੰ ਹਲਕਾ ਜਿਹਾ ਗਰਮ ਕਰਕੇ, ਪਰ ਤੁਸੀਂ ਇਹਨੂੰ ਗਰਮ ਗਰਮ ਜਿਹਾ ਹੀ ਖਾਣਾ ਹੈਗਾ, ਮਤਲਬ ਇਹਨੂੰ ਜ਼ਿਆਦਾ ਠੰਡਾ ਨਹੀਂ ਕਰਨਾ। ਜਿੰਨਾ ਕੁ ਗਰਮ ਤੁਸੀਂ ਖਾ ਸਕਦੇ ਹੋ ਖਾ ਲਿਓ। ਕਈ ਵਾਰੀ ਤਾਂ ਕੀ ਹੁੰਦਾ, ਬੱਚੇ ਖਾਂਦੇ ਖਾਂਦੇ ਹੀ ਇਹ ਠੰਡਾ ਹੋ ਜਾਂਦਾ, ਵਿੱਚ ਦੀ ਗਰਮ ਕਰਕੇ ਦੇਣਾ ਪੈਂਦਾ। ਇਹਨੂੰ ਤੁਸੀਂ ਰਾਤ ਨੂੰ ਜਦੋਂ ਬੱਚੇ ਸੌਣਗੇ ਇੱਕ ਕੱਪ ਦੁੱਧ ਦੇ ਨਾਲ ਇੱਕ ਚਮਚੇ ਦਾ ਦੇ ਦੇਣਾ ਹੈਗਾ, ਪਰ ਬਿਲਕੁਲ ਸੌਣ ਦੇ ਟਾਈਮ, ਕਿਉਂਕਿ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਚੱਲਣਾ ਫਿਰਨਾ ਨਹੀਂ ਹੈ। ਕੰਬਲ ਲੈ ਕੇ ਬੱਚੇ ਸੋ ਜਾਣ, ਸੁਬਾਹ ਤੱਕ ਜ਼ੁਕਾਮ ਬਹੁਤ ਹੱਦ ਤੱਕ ਗਾਇਬ ਹੋ ਜਾਊਗਾ ਤੇ ਜਿਹੜੀ ਬਲਗਮ ਵਗੈਰਾ ਉਹ ਤੋਂ ਵੀ ਬੜੀ ਰਾਹਤ ਮਿਲੂਗੀ। ਬੜੀ ਸਿੰਪਲ ਜਿਹੀ ਚੀਜ਼ ਹੈ, ਚਾਹੇ ਹਫਤੇ ਵਿੱਚ ਇੱਕ ਦੋ ਵਾਰੀ ਬਣਾ ਕੇ ਬੱਚਿਆਂ ਨੂੰ ਵੈਸੇ ਹੀ ਦੇ ਦਿਆ ਕਰੋ, ਬੜੀ ਰਾਹਤ ਮਿਲਦੀ ਹੈ ਤੇ ਬਹੁਤ ਘੱਟ ਜ਼ੁਕਾਮ ਹੈ ਜਿਹੜਾ ਘਰ ਦੇ ਵਿੱਚ ਆਉਂਦਾ ਹੈਗਾ। ਬਿਲਕੁਲ ਸਿੰਪਲ ਜਿਹੀਆਂ ਚੀਜ਼ਾਂ, ਗੁੜ ਤੇ ਖਸਖਸ, ਜਿਨ੍ਹਾਂ ਨੂੰ ਆਪਾਂ ਆਮ ਹੀ ਘਰ ਵਿੱਚ ਵਰਤਦੇ ਹਾਂ। ਇਸ ਕਰਕੇ ਆਪਾਂ ਨੂੰ ਕੋਈ ਇਹ ਜਿਹਾ ਡਰ ਵੀ ਨਹੀਂ, ਪਤਾ ਨਹੀਂ ਇਹ ਚੀਜ਼ ਕਿਹੋ ਜਿਹੀ ਹੈ, ਸਿਹਤ ਲਈ ਚੰਗੀ ਹੈ ਜਾਂ ਮਾੜੀ ਹੈ। ਆਪਣੇ ਬੱਚਿਆਂ ਨੂੰ ਜ਼ੁਕਾਮ ਤੋਂ ਬਚਾਉਣ ਲਈ ਹਫ਼ਤੇ ਵਿੱਚ ਦੋ ਵਾਰ ਇਹਨੂੰ ਤੁਸੀਂ ਆਰਾਮ ਨਾਲ ਦੇ ਸਕਦੇ ਹੋ, ਤੁਸੀਂ ਵੀ ਲੈ ਸਕਦੇ ਹੋ। ਘਰ ਦੇ ਵਿੱਚ ਛੇਤੀ ਛੇਤੀ ਜਿਹੜਾ ਜ਼ੁਕਾਮ ਨਹੀਂ ਆਉਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਹੁਤ ਹੀ ਜਿਹੜਾ ਸੌਖਾ ਜਿਹਾ ਨੁਸਖਾ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇੱਧਰੋਂ ਆਈ।